ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ ਪੈਰ ਵਰਗੇ ਨਹੀਂ ਤੁਸੀਂ, ਪੈਰ ਵਰਗੇ। 70 ਲੱਖ ਰੁਪਏ ਦੀ ਡੀਲ ਸਪੋਕਸਮੈਨ ਵਾਲੀ ਬੀਬੀ ਨਿਮਰਤ ਕੌਰ ਨੂੰ ਵੀ ਦਿੱਤਾ ਕਿ ਚਾਰ ਪੰਜ ਚੈਨਲਾਂ ਤੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੱਲੇ ਬੱਲੇ ਬੜੀ ਹੋ ਗਈ, ਆਹ ਚੱਕੋ ਪੈਕੇਜ ਤੇ ਕਿਸੇ ਨਾ ਕਿਸੇ ਤਰੀਕੇ ਡੀਫੇਮ ਕਰੋ। ਦਿੱਲੀ ਵਾਲਿਆਂ ਨੇ ਤੁਹਾਨੂੰ ਤੁਹਾਡੀ ਹੈਸੀਅਤ ਦਾ ਬੜੀ ਵਾਰਾਂ ਸਪਸ਼ਟ ਪ੍ਰਗਟਾਵਾ ਕਰਾਇਆ ਵੀ ਤੁਸੀਂ ਕਿੰਨੇ ਕੁ ਜੋਗੇ ਹੋ। ਐਵੇਂ ਨਹੀਂ ਚੌਥੇ ਦਿਨ ਜਾ ਕੇ ਜਦੋਂ ਕੁਰਸੀ ਜਾਣ ਲੱਗਦੀ ਤੇ ਜਾ ਕੇ ਹਸਪਤਾਲ ਦੇ ਵਿੱਚ ਬਿਮਾਰੀ ਦਾ ਨਾਟਕ ਕਰਕੇ ਬਹਿ ਜਾਂਦੇ, ਜਿਹੜਾ ਹੁਣ ਵੀ ਫੋਰਟਿਸ ਦੇ ਵਿੱਚ ਕੀਤਾ। ਥੋੜਾ ਬਾਹਲਾ ਆਪਦੇ ਕੰਮਾਂ ਵੱਲ ਧਿਆਨ ਦਿਓ। ਤੁਹਾਡੇ ਚੁਟਕਲਿਆਂ ਨਾਲ ਮੈਂ ਪਹਿਲਾਂ ਵੀ ਕਿਹਾ, ਜੇ ਕੋਈ 3.5 ਸਾਲਾਂ ਦੇ ਵਿੱਚ ਪੰਜਾਬ ਦਾ ਕੋਈ ਲੀਡਰ ਜਿਹਨੂੰ ਸਭ ਤੋਂ ਵੱਧ ਲੋਕਾਂ ਦੇ ਚਿਹਰਾ ਵੇਖਦਿਆਂ ਜੇ ਕੋਈ ਲੋਕਾਂ ਦੇ ਮਨਾਂ 'ਚ ਉਹਨਾਂ ਪ੍ਰਤੀ ਨਫ਼ਰਤ ਹੈ ਤੇ ਉਸ ਪਹਿਲੇ ਨੰਬਰ ਤੇ ਤੁਸੀਂ ਆਓ। ਇਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮਗਰ ਮਗਰ ਤੁਸੀਂ ਮੈਕ ਫੜ ਕੇ ਕਮੈਂਟਰੀਆਂ ਕਰਦੇ ਸੀ, ਉਦੋਂ ਰੁਜ਼ਗਾਰ ਆਪਦੇ ਵਾਸਤੇ ਲੋੜ ਸੀ। ਅੱਜ ਉਹੀ ਸੁਖਬੀਰ ਬਾਦਲ ਮਾੜਾ ਲੱਗਣ ਲੱਗ ਪਿਆ।
ਸੁਖਬੀਰ ਸਿੰਘ ਬਾਦਲ ਦੀ ਚੜ੍ਹਾਈ ਦੇ ਉੱਤੇ ਭਗਵੰਤ ਮਾਨ ਮੱਚਿਆ ਹੋਇਆ ਹੈ ਤੇ ਉੱਥੇ ਹੀ ਵਿਰੋਧੀਆਂ ਨੂੰ ਹੁਣ ਮੋੜਵਾਂ ਜਵਾਬ ਦੱਸ ਦਈਏ ਕਿ ਰਣਵੀਰ ਸਿੰਘ ਢਿੱਲੋਂ ਦੇ ਵੱਲੋਂ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਸਾਡੇ ਯੋਧਾ ਨੂੰ ਜਿਹੋ ਜਿਹਾ ਜਵਾਬ ਦੋਗੇ, ਉਹੋ ਜਿਹਾ ਤੁਹਾਨੂੰ ਮਿਲੇਗਾ। ਪਰੰਤੂ ਅੱਜ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਚਰਚਾ ਦੇ ਵਿੱਚ ਨੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਆਪਣੇ ਹੀ ਆਮ ਆਦਮੀ ਪਾਰਟੀ ਵਾਲੇ ਤੋਂ ਪੁੱਛੋ ਕਿ ਤੁਹਾਨੂੰ ਲੋਕ ਕਿਉਂ ਘੇਰ ਰਹੇ ਨੇ, ਫਿਰ ਇਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਤੁਸੀਂ ਤਾਂ ਬਾਦਲਾਂ ਦੇ ਪੈਰਾਂ ਵਰਗੇ ਵੀ ਨਹੀਂ। ਤੇ ਜਿਸ ਦੇ ਦੌਰਾਨ ਉੱਥੇ ਹੀ ਰਣਵੀਰ ਸਿੰਘ ਢਿੱਲੋਂ ਨੇ ਬਿਆਨ ਦਿੱਤੇ, ਆਪ ਸਰਕਾਰ ਦੇ ਉੱਤੇ ਕਈ ਜਿਹੜੇ ਕਿ ਸਵਾਲ ਤੇ ਪਲਟਵਾਰ ਕੀਤੇ ਤੇ ਜਿਸ ਨੂੰ ਲੈ ਕੇ ਉੱਥੇ ਹੀ ਉਹਨਾਂ ਨੇ ਬਾਦਲਾਂ ਦੀ ਤਾਰੀਫ ਕੀਤੀ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਦਾਰ ਭਗਵੰਤ ਸਿੰਘ ਜੀ ਮਾਨ, ਕਿਉਂਕਿ ਜੇ ਮੈਂ ਉਹਨਾਂ ਦੇ ਨਾਂ ਦੇ ਨਾਲ ਸਰਦਾਰ ਲਾ ਰਿਹਾ ਤੇ ਉਹ ਸਿਰਫ ਇਸ ਕਰਕੇ ਲਾ ਰਿਹਾ ਕਿਉਂਕਿ ਉਹ ਪੰਜਾਬ ਦੀ ਸਾਰੀ ਇੱਕ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਆ। ਪਰ ਜਿਹੜੀ ਉਹਨਾਂ ਵੱਲੋਂ ਕੱਲ ਸ਼੍ਰੋਮਣੀ ਅਕਾਲੀ ਦਲ ਪ੍ਰਤੀ, ਜਿਹੜੀ ਖਾਸ ਕਰਕੇ ਬੀਬਾ ਜੀ ਹਰਸਿਮਰਤ ਕੌਰ ਬਾਦਲ ਦੇ ਪ੍ਰਤੀ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ, ਉੱਥੋਂ ਇੱਕ ਗੱਲ ਤਾਂ ਸਪਸ਼ਟ ਹੋ ਜਾਂਦੀ ਹੈ ਕਿ ਮਾਨ ਸਾਹਿਬ ਦੀ ਜਿਹੜੀ ਪਰਵਰਿਸ਼ ਹੈ ਉਹ ਕਿਹੋ ਜਿਹੇ ਮਾਹੌਲ ਦੇ ਵਿੱਚ ਹੋਈ ਹੈ, ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਕਿਹੋ ਜਿਹੇ ਸੰਸਕਾਰ ਦਿੱਤੇ ਆ। ਉਹਨਾਂ ਦੀ ਇਹ ਬੋਲੀ ਤੋਂ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਪਸ਼ਟ ਹੋ ਜਾਂਦੀਆਂ। ਵੇਖੋ ਮਾਨ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚੋਂ ਲੰਘ ਰਿਹਾ ਸੀ, ਜਦੋਂ ਪੰਜਾਬ ਦਾ ਮਾਲੀ ਤੇ ਜਾਨੀ ਨੁਕਸਾਨ ਹੋ ਰਿਹਾ ਸੀ, ਤੇ ਤੁਸੀਂ ਇੱਕ ਝੂਠੀ ਬਿਮਾਰੀ ਦਾ ਬਹਾਨਾ ਬਣਾ ਕੇ ਤੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ ਸਿਰਫ ਆਪਦੀ ਕੁਰਸੀ ਬਚਾਉਣ ਵਾਸਤੇ। ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹੇ ਦਿੱਲੀ ਦੇ ਵੱਡੇ ਵੱਡੇ ਤਖਤਾਂ ਦੇ ਨਾਲ ਮੱਥਾ ਲਾਇਆ, ਜਿਨ੍ਹੇ ਦਿੱਲੀ ਦੀ ਹਿੱਕ ਤੇ ਚੜ੍ਹ ਕੇ ਆਪਦੇ ਜਿਹੜੀ ਕੁਰਸੀ ਨੂੰ ਵੀ ਲੱਤ ਮਾਰੀ ਤੇ ਪੰਜਾਬ ਤੇ ਪੰਜਾਬੀਅਤ ਦੇ ਹੱਕਾਂ ਦੀ ਗੱਲ ਕੀਤੀ, ਤੇ ਦੂਜੇ ਬੰਨੇ ਤੁਸੀਂ ਕੁਰਸੀਆਂ ਬਚਾਉਣ ਵਾਸਤੇ ਹਸਪਤਾਲਾਂ ਦੇ ਵਿੱਚ ਜਾ ਕੇ ਦਾਖਲ ਹੋਣ ਵਾਲੇ ਡਰਾਮੇ ਕਰਨ ਵਾਲੇ ਬੰਦੇ, ਸ਼੍ਰੋਮਣੀ ਅਕਾਲੀ ਦਲ ਪ੍ਰਤੀ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਤੀ ਜਿਹੜਾ ਆਪਦੀ ਨਫ਼ਰਤ ਦੇ ਵਿੱਚ ਐਡੀ ਭੱਦੀ ਸ਼ਬਦਾਵਲੀ ਦਾ ਜਿਹੜਾ ਵਰਤੋਂ ਕਰਕੇ ਤੇ ਤੁਸੀਂ ਅਕਾਲੀ ਦਲ ਨੂੰ ਸਲਾਹਾਂ ਦਿਓ, ਤੁਸੀਂ ਅਕਾਲੀ ਦਲ ਨੂੰ ਸਲਾਹ ਦੇਣ ਜੋਗੇ ਹਾਲੇ ਹੋਏ ਹੀ ਨਹੀਂ।
ਤੁਸੀਂ ਆਪਦੇ ਬਾਦਲ ਫੋਬੀਏ ਦਾ ਨਾਲ ਲੱਗਵਾਂ ਇਲਾਜ ਕਰਾ ਲੈਣਾ ਸੀ ਜਦੋਂ ਹਸਪਤਾਲ ਬੈਠੇ ਸੀ। ਮਾਨ ਸਾਹਿਬ, ਤੁਸੀਂ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ, ਜਿਹੜੇ ਸੰਸਦ ਦੇ ਵਿੱਚ ਪੰਜਾਬ ਦੀ ਆਵਾਜ਼ ਬਣ ਕੇ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਤੁਸੀਂ ਉਹਨਾਂ ਪ੍ਰਤੀ ਵੀ ਕੱਲ ਇਹ ਸ਼ਬਦ ਵਰਤੇ ਕਿ ਉਹਨਾਂ ਨੇ ਕਿਸੇ ਸਮੇਂ ਅਰਦਾਸ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੱਖ ਨਾ ਰਹੇ ਤੇ ਅੱਜ ਉਹ ਪੂਰੀ ਹੋ ਗਈ ਤੇ ਬੀਬਾ ਜੀ ਨੂੰ ਚੌਂਕੀਆਂ ਲਾਉਣੀਆਂ ਚਾਹੀਦੀਆਂ। ਕਮਾਲ ਹੋ ਗਈ। ਸ਼੍ਰੋਮਣੀ ਅਕਾਲੀ ਦਲ ਜੇ ਸੱਤਾ ਦੇ ਵਿੱਚ ਨਹੀਂ ਆਇਆ ਤਾਂ ਤੁਸੀਂ ਕੀ ਮੰਨਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ? ਨਹੀਂ, ਬੜੇ ਵੱਡੇ ਵਹਿਮ ਦੇ ਵਿੱਚੋਂ ਮਾਨ ਸਾਹਿਬ ਤੁਸੀਂ। ਪਰਮਾਤਮਾ ਦੀ ਕਿਰਪਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਅੱਜ ਵੀ 9 ਸਾਲ ਹੋ ਗਏ ਸੱਤਾ ਤੋਂ ਬਾਹਰ ਹੋਇਆਂ ਨੂੰ ਤੇ ਲੋਕਪ੍ਰਿਯਤਾ ਉਹਨਾਂ ਦੀ ਓਨੀ ਦੀ ਓਨੀ ਹੈ। ਜਿਹੜੇ ਪਾਸੇ ਜਾਂਦੇ ਆ ਲੋਕ ਉਡੀਕ ਕਰਦੇ ਉਹਨਾਂ ਦੇ ਨਾਲ, ਉਹਨਾਂ ਦੇ ਨਾਲ ਫੋਟੋ ਖਿਚਾਉਣ ਵਾਸਤੇ ਉਤਾਵਲੇ ਹੁੰਦੇ ਆ। ਤੇ ਦੂਜੇ ਪਾਸੇ ਤੁਸੀਂ ਹੋ ਅੱਜ ਪੰਜਾਬ ਦਾ ਸਭ ਤੋਂ ਵੱਡਾ, ਜੇ ਤੁਹਾਡਾ ਚਿਹਰਾ ਵੇਖ ਕੇ ਜੇ ਕੋਈ ਪੰਜਾਬ ਦਾ ਯੂਥ ਪੰਜਾਬ ਨਾਲ ਜੁੜਿਆ, ਕੋਈ ਬੰਦੇ ਨੂੰ ਕਿਸੇ ਚਿਹਰੇ ਨਾਲ ਨਫ਼ਰਤ ਹੈ ਤੇ ਉਹ 3.5 ਸਾਲਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਤੁਹਾਡੇ ਚਿਹਰੇ ਨਾਲ ਲੋਕਾਂ ਨੂੰ ਨਫ਼ਰਤ ਹੋਈ ਹੈ। ਅੱਜ ਪੰਜਾਬ ਦਾ ਸਭ ਤੋਂ ਝੂਠਾ, ਜਿਹਨੂੰ ਵੇਖ ਕੇ, ਜਿਹਦੀ ਸ਼ਕਲ ਵੇਖ ਕੇ ਪੰਜਾਬੀ ਇਹ ਗੱਲ ਕਹਿੰਦੇ ਆ ਕਿ ਕੋਈ ਨਾਟਕ ਕਰਨ ਆਇਆ, ਕੋਈ ਚੁਟਕਲਾ ਸੁਣਾਉਣ ਆਇਆ, ਤੇ ਉਹ ਚਿਹਰਾ ਤੁਸੀਂ ਹੋ। ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕੀ ਵੇਟ ਕਰ ਕਰਕੇ ਮਿਲਦੇ ਆ। ਕੱਲਾ ਸੱਤਾ ਪ੍ਰਾਪਤੀ ਨੂੰ ਤੁਸੀਂ ਸਾਰਾ ਕੁਝ ਮੰਨ ਲਿਆ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਭ ਤੋਂ ਵੱਡੀ ਬੰਦੇ ਕੋਲ ਕਮਾਈ ਕੀ ਹੁੰਦੀ ਹੈ ਕਿ ਲੋਕ ਉਹਦੇ ਨਾਲ ਜੁੜੇ ਆ, ਲੋਕ ਉਹਨਾਂ ਦੇ ਨਾਲ ਮਿਲਣਾ ਗਿਲਣਾ ਉਹਨਾਂ ਨੂੰ, ਉਹਦੇ ਲਈ ਉਤਾਵਲੇ ਰਹਿੰਦੇ ਆ। ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਸੁੱਖ ਸਾਂਦ ਹੈ, ਉਹਨਾਂ ਦੇ ਪਰਿਵਾਰ ਦੇ ਸਾਰੇ ਜੀ ਉਹਨਾਂ ਦੇ। ਇਸ ਤੋਂ ਵੱਡੀ ਲਾਹਨਤ ਵਾਲੀ ਗੱਲ ਕੀ ਹੋ ਸਕਦੀ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਵਿੱਚ ਸਭ ਸੁੱਖ ਸਾਂਦ ਹੈ, ਪ੍ਰਮਾਤਮਾ ਦੀ ਕਿਰਪਾ ਹੈ। ਪਰਿਵਾਰ ਦੇ ਜਿਹੜੇ ਬੱਚੇ ਨੇ, ਪਰਿਵਾਰ ਦੇ ਬੱਚੇ ਅੱਜ ਵੀ ਪਰਿਵਾਰ ਦੇ ਕਹਿਣੇ ਦੇ ਵਿੱਚ ਨੇ, ਸੰਸਕਾਰੀ ਨੇ, ਤੇ ਦੂਜੇ ਪਾਸੇ ਤੁਹਾਡੇ ਬੱਚੇ ਤੁਹਾਨੂੰ ਲਾਹਨਤ ਪਾਉਂਦੇ ਫਿਰਦੇ, ਉਹ ਵੇਖੋ। ਇਹ ਸਾਰਿਆਂ ਤੋਂ ਵੱਡੀ ਕਮਾਈ ਹੁੰਦੀ ਹੈ ਬੱਚਿਆਂ ਦੀ। ਇਹ ਸੱਤਾ ਪ੍ਰਾਪਤੀਆਂ ਜਿਹੜੀਆਂ ਬੜੀਆਂ ਛੋਟੀਆਂ ਗੱਲਾਂ ਨੇ, ਸਮੇਂ-ਸਮੇਂ ਤੇ ਸੱਤਾ ਆਉਂਦੀ ਵੀ ਰਹਿੰਦੀ, ਜਾਂਦੀ ਵੀ ਰਹਿੰਦੀ ਹੈ। ਤੁਹਾਡੇ ਕੋਲ ਵੀ ਕੋਈ ਸਾਲ ਕੁ ਦਾ ਸਮਾਂ ਰਹਿ ਗਿਆ, ਇਹ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ। ਦੂਜੀ ਗੱਲ, ਬੀਬਾ ਜੀ ਦੀ ਤੁਸੀਂ ਗੱਲ ਕੀਤੀ ਕਿ ਉਹਨਾਂ ਦੀ ਅਰਦਾਸ ਪੂਰੀ ਹੋ ਗਈ। ਉਹਨਾਂ ਦੀ ਅਰਦਾਸ ਹੈ ਜਿਹੜੀ ਵਾਕਿਆ ਪੂਰੀ ਹੋ ਗਈ। ਕੁੰਵਰ ਵਿਜੇ ਪ੍ਰਤਾਪ ਨੇ ਬੇਅਦਬੀਆਂ ਤੇ ਸਿਆਸਤ ਕੀਤੀ ਸੀ, ਅੱਜ ਮਿੱਟੀ ਹੋ ਗਿਆ। ਕਾਂਗਰਸ ਨੇ ਬੇਅਦਬੀਆਂ ਤੇ ਸਿਆਸਤ ਕੀਤੀ ਸੀ, ਅੱਜ ਮਿੱਟੀ ਹੋ ਗਈ। ਅੱਜ ਦੇਸ਼ ਦੇ ਵਿੱਚ ਮਿੱਟੀ ਹੋ ਗਈ ਕਾਂਗਰਸ, ਪੰਜਾਬ ਦੇ ਵਿੱਚ ਵੀ ਮਿੱਟੀ ਹੋਊਗੀ। ਤੇ ਅਗਲੀ ਵਾਰੀ ਜਿਹੜੀ ਬੇਅਦਬੀਆਂ ਤੇ ਤੁਸੀਂ ਸਿਆਸਤ ਕੀਤੀ ਨਾ, ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਤੁਹਾਡਾ ਨਾਂ ਖਤਮ ਹੋਣਾ। ਤੇ ਇੱਕ ਗੱਲ ਯਾਦ ਰੱਖਿਓ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੀਐਮ ਵੀ ਬਣਨਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵੀ ਰਹਿਣੀ ਹੈ। ਅਸਲੀਅਤ ਕੀ ਹੈ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪੀੜਤਾਂ ਦੀ ਜਾ ਕੇ ਜਦੋਂ ਸਾਰ ਲਈ, ਉਹਨਾਂ ਦੀ ਸਾਰੇ ਪਾਸੇ ਲੋਕਾਂ ਨੇ, ਪੰਜਾਬੀਆਂ ਨੇ ਜਦੋਂ ਉਹਨਾਂ ਦੀ ਇਸ ਐਫਰਟ ਨੂੰ ਐਪਰੀਸ਼ੀਏਟ ਕੀਤਾ, ਤੇ ਤੁਸੀਂ ਬਾਦਲ ਫੋਬੀਏ ਤੋਂ ਗ੍ਰਸਤ ਜਿੰਨੇ ਵੀ ਪ੍ਰਾਣੀ ਹੋ, ਤੁਹਾਡੀ ਜਿਹੜੀ ਆਤਮਾ ਜਿਹੜੀ ਉਹ ਕਲਪ ਉੱਠੀ।
ਇਸੇ ਬੁਖਲਾਹਟ ਦਾ ਨਤੀਜਾ ਕਿ ਤੁਸੀਂ ਵੰਨ ਸਵੰਨੀ ਜਿਹੜੀ ਸ਼ਬਦਾਵਲੀ ਹੈ ਅਕਾਲੀ ਦਲ ਦੇ ਪ੍ਰਤੀ ਵਰਤ ਰਹੇ ਹੋ। ਸੁਣਨ ਚ ਤਾਂ ਇਹ ਵੀ ਆਇਆ ਕਿ 70 ਲੱਖ ਰੁਪਏ ਦੀ ਡੀਲ ਸਪੋਕਸਮੈਨ ਵਾਲੀ ਬੀਬੀ ਨਿਮਰਤ ਕੌਰ ਨੂੰ ਵੀ ਦਿੱਤਾ ਕਿ 4-5 ਚੈਨਲਾਂ ਤੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੱਲੇ ਬੱਲੇ ਬੜੀ ਹੋ ਗਈ, ਆਹ ਚੱਕੋ ਪੈਕੇਜ ਤੇ ਕਿਸੇ ਨਾ ਕਿਸੇ ਤਰੀਕੇ ਡੀਫੇਮ ਕਰੋ। ਤੇ ਤੁਹਾਡੇ ਜਿਹੜੇ ਸੱਜੇ ਖੱਬੇ ਜਿਹੜੇ ਸਰਕਾਰ ਦੇ ਨਾਲ ਤੁਹਾਡੀ ਸ਼ਹਿ ਦੇ ਨਾਲ ਜਿਹੜੀਆਂ ਤੁਹਾਡੀਆਂ ਏਬੀ ਟੀਮਾਂ ਨੇ, ਉਹ ਜਿਹੜਾ 70 ਲੱਖ ਰੁਪਏ ਦੇ ਬਜਟ ਤੋਂ ਬਾਅਦ ਜਿਹੜਾ ਆਪਦੀਆਂ ਉਹ ਮਨਸੂਬਿਆਂ ਨੂੰ ਪੂਰਿਆਂ ਕਰਨ ਵਾਸਤੇ ਬੇਤੁਕੀਆਂ ਬਿਆਨਬਾਜ਼ੀਆਂ ਵੀ ਕਰਨ ਲੱਗ ਪਏ। ਪਰ ਹਾਥੀ ਨੂੰ ਕਿਸੇ ਦੇ ਬੋਲਿਆਂ ਫਰਕ ਨਹੀਂ ਪੈਂਦਾ ਹੁੰਦਾ, ਉਹ ਆਪਦੀ ਚਾਲ ਚੱਲਦਾ ਜਾਂਦਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿੰਨੀਆਂ ਮਰਜ਼ੀ ਤੋਹਮਤਾਂ ਲਾ ਲਓ, ਬੰਦਾ 9 ਸਾਲ ਹੋ ਗਿਆ, ਨਾ ਉਹਨੇ ਪੰਜਾਬ ਦੇ ਲੋਕਾਂ ਦੀ ਸਾਰ ਲੈਣੀ ਛੱਡੀ ਤੇ ਨਾ ਉਹ ਛੱਡੇ। 9 ਸਾਲ ਹੋ ਗਏ ਤੁਹਾਨੂੰ ਜ਼ੋਰ ਲਾਉਂਦਿਆਂ ਨੂੰ, ਇੱਕੋ ਬੰਦੇ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚਦਿਆਂ ਨੂੰ, ਕੋਸ਼ਿਸ਼ਾਂ ਕਰਦਿਆਂ ਨੂੰ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਬੰਦਾ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ ਪੈਰ ਵਰਗੇ ਨਹੀਂ ਤੁਸੀਂ, ਪੈਰ ਵਰਗੇ ਵੀ 4 ਵਾਰ ਉਹ ਲੋਕ ਸਭਾ ਮੈਂਬਰ ਬਣੇ ਆ ਲਗਾਤਾਰ, ਤੇ ਸੰਸਦ ਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਮੁੱਦੇ ਜੇ ਚੱਕੇ ਆ ਤੇ ਬੀਬਾ ਜੀ ਹਰਸਿਮਰਤ ਕੌਰ ਬਾਦਲ ਨੇ ਚੱਕੇ ਆ। ਆ ਜਿਹੜਾ ਤੁਹਾਡੇ ਬਟੇਰਾ ਪੈਰ ਥੱਲੇ ਆਇਆ ਨਾ, ਜੇ ਤੁਸੀਂ ਸੋਚਦੇ ਹੋ ਕਿ ਵਾਰ-ਵਾਰ ਪੰਜਾਬ ਦੇ ਲੋਕ ਤੁਸੀਂ ਗੁੰਮਰਾਹ ਕਰਕੇ, ਝੂਠ ਬੋਲ ਕੇ, ਇਹ ਨਾਟਕ ਕਰਕੇ, ਚੁਟਕਲੇ ਸੁਣਾ ਕੇ ਗੁੰਮਰਾਹ ਕਰ ਲਓਗੇ, ਬੜੇ ਵੱਡੇ ਵਹਿਮ ਦੇ ਵਿੱਚੋਂ। ਆ 6 ਕੁ ਮਹੀਨੇ ਪਹਿਲੀ ਗੱਲ ਤਾਂ ਵੈਸੇ ਹੀ 3.5 ਸਾਲ ਹੋ ਗਏ ਤੁਹਾਡੀ ਕਿਸੇ ਅਫਸਰ ਨੇ ਗੱਲਬਾਤ ਸੁਣੀ ਨਹੀਂ। ਇੱਕ ਰਬੜ ਦਾ ਰਿਮੋਟ ਨਹੀਂ ਹੁੰਦਾ ਜਿਹੜਾ ਰਿਮੋਟ, ਉਹ ਦਿੱਲੀ ਵਾਲਿਆਂ ਨੇ ਤੁਹਾਨੂੰ ਸਾਬਤ ਕਰਤਾ ਵੀ ਰਿਮੋਟ ਦੇ ਇੱਕ ਤੁਸੀਂ ਬਸ ਉਹ ਕੱਲਾ ਰੋਬੋਟ ਹੋ ਵੀ ਆਪਦੀ ਮਰਜ਼ੀ ਦੇ ਨਾਲ ਜਿਵੇਂ ਮਰਜ਼ੀ ਕੰਟਰੋਲ ਕਰਨਗੇ। ਦਿੱਲੀ ਵਾਲਿਆਂ ਨੇ ਤੁਹਾਨੂੰ ਤੁਹਾਡੀ ਹੈਸੀਅਤ ਦਾ ਬੜੀ ਵਾਰਾਂ ਸਪਸ਼ਟ ਪ੍ਰਗਟਾਵਾ ਕਰਾਇਆ ਵੀ ਤੁਸੀਂ ਕਿੰਨੇ ਕੁ ਜੋਗੇ ਹੋ। ਐਵੇਂ ਨਹੀਂ ਚੌਥੇ ਦਿਨ ਜਾ ਕੇ ਜਦੋਂ ਕੁਰਸੀ ਜਾਣ ਲੱਗਦੀ ਤੇ ਜਾ ਕੇ ਹਸਪਤਾਲ ਦੇ ਵਿੱਚ ਬਿਮਾਰੀ ਦਾ ਨਾਟਕ ਕਰਕੇ ਬਹਿ ਜਾਂਦੇ, ਜਿਹੜਾ ਹੁਣ ਵੀ ਫੋਰਟਿਸ ਦੇ ਵਿੱਚ ਕੀਤਾ। ਜਦੋਂ ਹੜ੍ਹ ਪੀੜਤਾਂ ਦੀ ਸਾਰ ਲੈਣ ਦੀ ਲੋੜ ਸੀ, ਉਦੋਂ ਬਿਮਾਰੀ ਦਾ ਬਹਾਨਾ ਬਣਾ ਕੇ ਜਾ ਕੇ ਆਪਦੀਆਂ ਕੁਰਸੀਆਂ ਬਚਾਉਣ ਦੀ ਪੈ ਗਈ। ਇਹ ਪੰਜਾਬ ਦੇ ਲੋਕਾਂ ਨੇ ਕੱਲੀ ਕੱਲੀ ਗੱਲ ਦਾ ਹਿਸਾਬ ਕਰਨਾ, ਕਿਸੇ ਗੱਲ ਦੀ ਤੁਹਾਡੀ ਪਰਵਾਹ ਨਹੀਂ, ਨਾ ਤੁਹਾਡੇ ਤੋਂ ਪਹਿਲਾਂ ਕਦੀ ਦਬੇ ਆ ਨਾ ਹੁਣ ਦਬੀਏ। ਠੋਕ ਕੇ ਤੁਹਾਡੀ ਜਿਹੜੀ ਇਹ ਸ਼ਬਦਾਵਲੀ ਹੈ, ਮੈਂ ਪਹਿਲਾਂ ਵੀ ਜਿਵੇਂ ਕਿਹਾ ਕਿ ਤੁਹਾਡੀ ਪਰਵਰਿਸ਼ ਨੂੰ ਬਿਆਨ ਕਰਦੀ ਹੈ। ਮੈਂ ਨਹੀਂ ਚਾਹੁੰਦਾ ਸੀ ਵੀ ਐਡੀ ਸਖਤ ਸ਼ਬਦਾਵਲੀ ਦੇ ਵਿੱਚ ਇੱਕ ਪੰਜਾਬ ਦੀ ਕੁਰਸੀ ਨੂੰ ਰੀਪ੍ਰਜ਼ੈਂਟ ਕਰਨ ਵਾਲੇ ਸਾਡੇ ਸੀਐਮ ਸਾਹਿਬ ਨੂੰ ਉਹਨਾਂ ਦੇ ਨਾਲ ਉਹਨਾਂ ਵਾਸਤੇ ਇਹੋ ਜਿਹੇ ਸ਼ਬਦ ਵਰਤੀਏ, ਪਰ ਤੁਸੀਂ ਮਜਬੂਰ ਕਰਤਾ। ਇੱਕ ਔਰਤ ਦਾ ਜਿਹੜਾ ਸਾਡੀ ਕਮਿਊਨਿਟੀ ਦਾ, ਜਿਹੜਾ ਸਾਡੇ ਗੁਰੂਆਂ ਪੀਰਾਂ ਦੇ ਫਲਸਫੇ 'ਚ ਇਹ ਗੱਲ ਆਉਂਦੀ ਹੈ ਕਿ ਇੱਕ ਜੱਗ ਜਨਨੀ ਦਾ ਸਤਿਕਾਰ ਕਰਨਾ ਹਰ ਇੱਕ ਦਾ ਫਰਜ਼ ਹੈ, ਤੇ ਬੀਬਾ ਜੀ ਨੇ ਤਾਂ ਪੰਜਾਬ ਦੀਆਂ ਔਰਤਾਂ ਦੀ ਤਰਜਮਾਨੀ ਕੀਤੀ ਹੈ, ਨੰਨੀ ਛਾਂ ਵਰਗੀਆਂ ਮੁਹਿੰਮਾਂ ਸ਼ੁਰੂ ਕੀਤੀਆਂ ਨੇ, ਹਰ ਦੁੱਖ ਸੁੱਖ ਦੇ ਵਿੱਚ ਪੰਜਾਬ ਪੰਜਾਬੀਆਂ ਦੇ ਨਾਲ ਖੜਦੇ ਆ, ਪੰਜਾਬ ਦੇ ਹਰ ਮੁੱਦੇ ਤੇ ਜਾ ਕੇ ਸੰਸਦ ਦੇ ਵਿੱਚ ਬੇਬਾਕ ਹੋ ਕੇ ਬੋਲਦੇ ਆ, ਤੇ ਤੁਸੀਂ ਉਹਨਾਂ ਪ੍ਰਤੀ ਇਹ ਸ਼ਬਦਾਵਲੀ ਵਰਤੋ, ਅਕਾਲੀ ਦਲ ਦਾ ਕੋਈ ਵਰਕਰ ਇਸ ਗੱਲ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰੇਗਾ। ਸੋ ਥੋੜਾ ਬਾਹਲਾ ਆਪਦੇ ਕੰਮਾਂ ਵੱਲ ਧਿਆਨ ਦਿਓ। ਤੁਹਾਡੇ ਚੁਟਕਲਿਆਂ ਨਾਲ ਮੈਂ ਪਹਿਲਾਂ ਵੀ ਕਿਹਾ, ਜੇ ਕੋਈ 3.5 ਸਾਲਾਂ ਦੇ ਵਿੱਚ ਪੰਜਾਬ ਦਾ ਕੋਈ ਲੀਡਰ ਜਿਹਨੂੰ ਸਭ ਤੋਂ ਵੱਧ ਲੋਕਾਂ ਦੇ ਚਿਹਰਾ ਵੇਖਦੇ ਆ, ਜੇ ਕੋਈ ਲੋਕਾਂ ਨੇ ਮਨਾਂ 'ਚ ਉਹਨਾਂ ਪ੍ਰਤੀ ਨਫ਼ਰਤ ਹੈ, ਤੇ ਉਸ ਪਹਿਲੇ ਨੰਬਰ ਤੇ ਤੁਸੀਂ ਆਉਣੇ ਹੋ। ਤੁਹਾਡਾ ਚਿਹਰਾ ਵੇਖ ਕੇ ਲੋਕ ਤੁਹਾਡੀ ਗੱਲ ਨਹੀਂ ਸੁਣਦੇ, ਲੋਕ ਇੱਕੋ ਗੱਲ ਕਹਿੰਦੇ ਕਿ ਆ ਗਿਆ ਕੋਈ ਚੁਟਕਲਾ ਸੁਣਾਉਣ, ਤੇ ਤੁਸੀਂ ਉਸੇ ਗੱਲ ਨੂੰ ਆਪਦਾ ਚੁਟਕਲਿਆਂ ਵਾਲਾ ਸੁਭਾਅ ਜਿਹੜਾ ਇੱਕ ਸਟੇਜ ਤੇ ਸਟੇਟ ਦੇ ਵਿੱਚ ਬੜਾ ਫਰਕ ਹੈ। ਆਪਦਾ ਜਿਹੜਾ ਸਟੇਜ ਵਾਲਾ ਜਿਹੜਾ ਤੁਸੀਂ ਆਪਦਾ ਕਿਰਦਾਰ ਛੱਡ ਕੇ ਨਾ ਜਿਹੜਾ ਸਟੇਟ ਨੂੰ ਚਲਾਉਣ ਵਾਲਾ ਜਿਹੜਾ ਕਿਰਦਾਰ ਉਹਨੂੰ ਲੈ ਕੇ ਆਓ, ਲੋਕਾਂ ਨੂੰ ਉਹਦੇ ਨਾਲ ਮਤਲਬ ਹੈ, ਤੁਹਾਡੀ ਸਟੇਜ ਨਾਲ ਮਤਲਬ ਨਹੀਂ ਹੈ। ਜੋ ਸਟੇਜ ਨਾਲ ਮਤਲਬ ਸੀ, ਲੋਕਾਂ ਨੇ ਤੁਹਾਨੂੰ ਬਥੇਰੇ ਪੈਸੇ ਦੇ ਦੇ ਕੇ ਇਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮਗਰ ਮਗਰ ਤੁਸੀਂ ਮਾਈਕ ਫੜ ਕੇ ਕਮੈਂਟਰੀਆਂ ਕਰਦੇ ਸੀ, ਉਦੋਂ ਰੁਜ਼ਗਾਰ ਆਪਦੇ ਵਾਸਤੇ ਲੋੜ ਸੀ। ਅੱਜ ਉਹੀ ਸੁਖਬੀਰ ਬਾਦਲ ਮਾੜਾ ਲੱਗਣ ਲੱਗ ਪਿਆ। ਇੱਕ ਵੀ ਕੰਮ ਮੈਨੂੰ ਦੱਸ ਦਿਓ ਪੰਜਾਬ ਦਾ ਜਿਹੜਾ ਤੁਸੀਂ ਪੰਜਾਬੀਅਤ ਦੇ ਭਲੇ ਵਾਸਤੇ ਕੀਤਾ। ਹੜ੍ਹਾਂ ਦਾ 12,000 ਕਰੋੜ ਰੁਪਏ ਦਾ ਹਿਸਾਬ ਤੁਹਾਨੂੰ ਸਾਰਿਆਂ ਪੁੱਛ ਲਿਆ, ਤੁਹਾਡੇ ਕਿਸੇ ਬੁਲਾਰੇ ਦਾ ਹਾਲੇ ਤੱਕ ਰਿਪਲਾਈ ਨਹੀਂ ਆਇਆ। ਤੇ ਗੱਲਾਂ ਤੁਸੀਂ ਪੁੱਛਾਂ ਦੇਣ ਦੀਆਂ ਕਰਦੇ ਪਏ, ਚੌਂਕੀਆਂ ਦੀਆਂ ਗੱਲਾਂ ਕਰਦੇ, ਕੋਈ ਗੱਲਾਂ ਨਾਲ ਪੰਜਾਬ ਦਾ ਢਿੱਡ ਭਰਨਾ? ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਪੰਜਾਬ ਦੇ ਮੁੱਦੇ ਪਹਿਲਾਂ ਨੇ, ਇਹ ਤੁਹਾਡੇ ਨਾਟਕ ਜ਼ਰੂਰੀ ਨਹੀਂ ਹੈ। ਸੋ ਇਸ ਕਰਕੇ ਮਾਨ ਸਾਹਿਬ, ਅੱਜ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਜਿਹੜੀ ਅਸਲ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰੀਏ। ਇਹ ਆਪਾਂ ਨੂੰ ਜ਼ਬਾਨਾਂ ਦੇ ਭੇੜ ਦੇ ਵਿੱਚੋਂ ਕੁਝ ਨਹੀਂ ਮਿਲਣਾ। ਪਰ ਹਾਂ, ਜੇ ਸਾਡੇ ਕਿਸੇ ਆਗੂ ਤੋਂ ਜਿਹੜੇ ਸ਼ਬਦਾਵਲੀ ਦੇ ਵਿੱਚ ਗੱਲ ਕਰੋਗੇ, ਬਥੇਰਾ ਚੁੱਪ ਰਹਿ ਲਿਆ, ਇਹ ਮਤ ਸੋਚਿਓ ਕਿ ਤੁਹਾਨੂੰ ਜਵਾਬ ਨਹੀਂ ਮਿਲੇਗਾ। ਉਸੇ ਸ਼ਬਦਾਵਲੀ ਦੇ ਵਿੱਚ, ਉਹਨਾਂ ਸ਼ਬਦਾਂ ਦੇ ਵਿੱਚ ਮਰਿਆਦਾ ਤੋਂ ਉਲਟ ਜਾ ਕੇ ਵੀ ਜੇ ਜਵਾਬ ਦੇਣਾ ਪਿਆ ਤੇ ਅਸੀਂ ਦਵਾਂਗੇ, ਕਿਸੇ ਗੱਲ ਦਾ ਕੋਈ ਲਿਹਾਜ਼ ਨਹੀਂ।